ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਅਸੀਂ ਹਰੀਕੇ ਵਾਲੇ ਪਾਸੇ ਆ ਜੀ ਔਰ ਪਸ਼ੂਆਂ ਲਈ ਜਿਹੜਾ ਚਾਰਾ ਆ ਚੋਕਰ ਪਹੁੰਚਾਈ ਜਾ ਰਹੀ ਹੈ ਜੀ। 10 ਘਰਾਂ ਦਾ ਜਿਹੜਾ ਇਹ ਚਾਰਾ ਪਹੁੰਚਾਇਆ ਜਾ ਰਿਹਾ। ਨਾਲ ਬਾਪੂ ਜੀ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਇਹ ਚੀਜ਼ ਪਹੁੰਚਾਈ ਜਾਣੀ ਆ। ਆਲੇ ਦੁਆਲੇ 8-10 ਘਰ ਨੇ, ਨਾਲ ਵੀਰ ਹੋਣੀ ਸਾਰੇ ਜਿਹੜੇ ਲੱਗੇ ਆ ਜੀ ਇਸ ਟਾਈਮ। ਪਰ ਪਾਣੀ ਦਾ ਪੱਧਰ ਥੋੜਾ ਜਿਹਾ ਘਟਿਆ ਇੱਥੇ, ਇਸ ਕਰਕੇ ਕਿਸ਼ਤੀਆਂ ਨੂੰ ਚਲਾਉਣ 'ਚ ਥੋੜੀ ਦਿੱਕਤ ਜ਼ਰੂਰ ਆ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਵਕਤ ਅਸੀਂ ਫਾਜ਼ਿਲਕਾ ਦੇ ਵਿੱਚ ਹੈਗਾ ਢਾਣੀ ਫੱਦਾ ਸਿੰਘ ਵਾਲੀ ਦੇ ਵਿੱਚ ਆ ਜੀ। ਇਸ ਪਿੰਡ ਦੇ ਵਿੱਚ ਜਿਹੜੀ ਰਸਦ ਲੈ ਕੇ ਪਹੁੰਚੇ ਆ ਜੀ, ਚਾਰ ਬੋਟਾਂ ਵੀਰ ਮਨਜੋਤ ਸਿੰਘ ਜੀ ਨੇ ਨਾਲ ਸਾਰੇ ਰਲ ਕੇ ਜਿਹੜਾ ਵਲੰਟੀਅਰ ਬਣ ਕੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਨੇ ਜੀ। ਇੱਧਰ ਵੀ ਬੋਟ ਦੇ ਵਿੱਚ ਰਸਦ ਫੁੱਲ ਆ ਜੀ ਔਰ ਇਹਨਾਂ ਜਿਹੜੇ ਭੈਣ ਭਰਾਵਾਂ ਦੀ ਸਪੋਰਟ ਦੇ ਵਿੱਚ ਜਿਹੜਾ ਸਾਰੇ ਪਹੁੰਚੇ ਆ ਜੀ। ਇਸ ਵਕਤ ਅਸੀਂ ਆਪ ਜੀ ਨੂੰ ਦੱਸਿਆ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਆ ਜੀ। ਇੱਥੇ ਸਪੋਰਟ ਜਿਹੜੀ ਇਹਨਾਂ ਭੈਣ ਭਰਾਵਾਂ ਦੇ ਨਾਲ ਖੜ ਰਹੇ ਹਾਂ ਜੀ। ਨਿਸ਼ਾਨ ਵੀਰੇ ਕਰ ਧਿਆਨ ਨਾਲ, ਪੈਰ ਨਾ ਤਿਲਕ ਜੇ, ਧਿਆਨ ਨਾਲ ਹੱਥ ਰੱਖਿਓ। ਇਹ ਨਿਸ਼ਾਨ ਆ ਜੀ, ਸਾਡਾ ਭਰਾ ਸੇਵਾਵਾਂ ਨਿਭਾ ਰਿਹਾ ਜੀ।